ਅੱਜ ਸੋਬਾ ਸੋਬਾ ਥੋੜੇ ਨਾਲ ਇਸ ਲਈ ਗੱਲ ਕਰ ਰਿਹਾ ਕਿ ਕੱਲ ਸਾਡੀ ਇੱਕ ਕੇਂਦਰੀ ਮੰਤਰੀ ਕਾਫੀ ਕੁਝ ਬੋਲੇ ਨੇ ਯੂਨੀਵਰਸਿਟੀ ਨੂੰ ਲੈ ਕੇ ਪਰ ਫਿਰ ਉਹਨਾਂ ਦੀਆਂ ਗੱਲਾਂ ਥੋੜੀਆਂ ਜਿਹੀਆਂ ਹੋਰ ਅੱਗੇ ਬੁੱਢੇ ਨਾਲ ਆ ਤੇ ਹੋਰ ਗੱਲਾਂ ਵੱਲ ਨਿਕਲ ਗਈਆਂ ਨੇ ਪੰਜਾਬ ਦੀਆਂ ਗੱਲਾਂ ਬਾਰੇ ਵੈਸੇ ਤਾਂ ਯੂਨੀਵਰਸਿਟੀ ਦੇ ਵਿੱਚ ਕਾਉਂਸਲ ਆ ਉਹਨਾਂ ਦੀ ਉਹਨਾਂ ਦੀ ਇੱਕ ਕਮੇਟੀ ਬਣੀ ਹੋਈ ਹੈ ਜੋ ਇਹ ਲੜਾਈ ਚੱਲ ਰਹੀ ਹੈ ਉਹਨਾਂ ਨੇ ਜਵਾਬ ਦੇਣਾ ਸੀ ਕਿਉਂਕਿ ਬਾਕੀ ਗੱਲਾਂ ਆ ਗਈਆਂ ਤਾਂ ਮੈਨੂੰ ਲੱਗਿਆ ਪਹਿਲਾਂ ਤਾਂ ਮੈਨੂੰ ਲੱਗਿਆ ਇਹਨਾਂ ਦਾ ਕੀ ਜਵਾਬ ਦੇਣਾ ਐਵੇਂ ਉੱਡ ਪਟੰਗ ਹਲਾਉਂਦੀਆਂ ਫਿਰ ਮੈਨੂੰ ਬਹੁਤ ਸਾਰੇ ਲੋਕਾਂ ਨੇ ਕਿਹਾ ਪੁੱਛ ਮੈਂ ਉਹਨਾਂ ਕੇਂਦਰੀ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਹੈ ਕਿ ਤੁਸੀਂ ਕਿਹਾ ਕਿ ਹਰ ਜਗ੍ਹਾ ਪਹੁੰਚ ਜਾਂਦੇ ਨੇ ਬੁੱਡੇ ਨਾਲੇ ਤੇ ਵੀ ਕਿਸੇ ਵੀ ਪਿੰਡ ਦੇ ਵਿੱਚ ਵੀ ਕਿਉਂ ਪਹੁੰਚ ਜਾਂਦੇ ਆਂ ਕੇਂਦਰੀ ਮੰਤਰੀ ਸਾਹਿਬ ਕਿਉਂ ਪਹੁੰਚ ਜਾਂਦੇ ਆਂ ਅਸੀਂ ਬਿੱਟੂ ਜੀ ਕਿਉਂਕਿ ਬੁੱਢਾ ਨਾਲਾ ਲੋਕਾਂ ਨੂੰ ਮਾਰ ਰਿਹਾ ਹੈ ਸੱਤਾਂ ਨਾਸ਼ ਕਰ ਰਿਹਾ ਪੂਰਾ ਦੱਖਣੀ ਮਾਲਵਾ ਮਰ ਰਿਹਾ ਔਰ ਜਿਹੜੀ ਜਗ੍ਹਾ ਜਾ ਕੇ ਬੁੱਢਾ ਨਾਲਾ ਸਤਲੋਚ ਚ ਪੈਂਦਾ ਹੈ ਨਾ ਉੱਥੇ ਉਹਨਾਂ ਪਿੰਡਾਂ ਦਾ ਵਲੀਪੁਰ ਗੋਸਪੁਰ 10ਵੇਂ ਮਹੀਨੇ ਬਾਅਦ ਕਾਲੇ ਪੀਲੇ ਦਾ ਟੈਸਟ ਹੁੰਦਾ ਜਿਹਨੂੰ ਤੁਸੀਂ ਕੁਝ ਨਹੀਂ ਕਰ ਰਹੇਗੀ ਸਾਡਾ ਬੋਲਣਾ ਤੁਹਾਨੂੰ ਅਖਰ ਦਾ ਇਸ ਲਈ ਹੈ ਕਿ ਉਹਨਾਂ ਸਾਰੀਆਂ ਫੈਕਟਰੀਜ਼ ਤੋਂ ਤੁਹਾਡੇ ਨਾਲ ਪਤਾ ਨਹੀਂ ਉਹਨਾਂ ਦੀ ਕੀ ਅੰਡਰਸਟੈਂਡਿੰਗ ਹੈ ਤਾਂ ਹੀ ਤੁਹਾਨੂੰ ਦੁੱਖ ਲੱਗਦਾ ਕਿ ਅਸੀਂ ਉਹਨਾਂ ਬਾਰੇ ਬੋਲਦੇ ਕਿਉਂ ਅਸੀਂ ਅੱਗ ਲਾਉਣੀ ਚਾਹੁੰਦੇ ਆ ਮਤਲਬ ਬੰਦੇ ਮਰਦੇ ਰਹਿਣ ਪੰਜਾਬ ਦੇ ਵਿੱਚ ਪੋਲਿਊਸ਼ਨ ਨਾਲ ਮਰਦੇ ਰਹਿਣ 에ਅਰ ਪੋਲਿਊਸ਼ਨ ਨਾਲ ਵਾਟਰ ਪੋਲਿਊਸ਼ਨ ਨਾਲ ਜਾਂ ਹੋਰ ਗੱਲਾਂ ਨਾਲ ਬਸ ਠੀਕ ਹੈ ਬੜੀ ਸ਼ਾਂਤੀ ਹੈ ਉਹਨਾਂ ਘਰਾਂ ਚ ਜਾ ਕੇ ਪੁੱਛੋ ਜੋ ਬਿਮਾਰੀਆਂ ਨਾਲ ਮਰ ਰਹੇ ਨੇ ਜਿਹੜੇ ਭੱਜ ਕੇ ਬਾਹਰ ਜਾ ਰਹੇ ਨੇ ਤੁਸੀਂ ਤੁਹਾਡੀਆਂ ਸਰਕਾਰਾਂ ਨੌਕਰੀ ਨਹੀਂ ਦੇ ਰੀਆਂ ਸੱਤਿਆ ਨਾਸ਼ ਕੀਤਾ ਪਿਆ ਪੰਜਾਬ ਚ ਤੁਸੀਂ ਰਲ ਮਿਲ ਕੇ ਅਸੀਂ ਅੱਗ ਲਾਉਣੀ ਚਾਹੁੰਦੇ ਆਂ ਜੇ ਬਚਾਉਣ ਦੀ ਗੱਲ ਕਰਦੇ ਆਂ ਅਸੀਂ ਜੇ ਪਿੰਡਾਂ ਚ ਜਾਣੇ ਆ ਕਮਾਲੂ ਚ ਜਾਣੇ ਤਲਵੰਡੀ ਅਕਲਿਆ ਜਾਣੇ ਚਮਕੌਰ ਸਾਹਿਬ ਜਾਣੇ ਹੋਰ ਬੇਸ਼ੁਮਾਰ ਪਿੰਡਾਂ ਚ ਇਸ ਲਈ ਜਾਣੇ ਆ ਕਿ ਉੱਥੇ ਰਲ ਮਿਲ ਕੇ ਰਾਲ ਮਿਲ ਕੇ ਤੁਸੀਂ ਮਾਰਨਾ ਚਾਹੁੰਦੇ ਹੋ ਰੁਚਰਾ ਫਰਮ ਕਿਦੀ ਹੈ ਔਰ ਰਾਣਾ ਗੁਰਜੀਤ ਕਾਂਗਰਸ ਦਾ ਰੁਚਰਾ ਫਰਮ ਥੋੜੀ ਹੈ ਔਰ ਝਾੜੂ ਵਾਲਿਆਂ ਦਾ ਸਨਰਖਣ ਤੁਸੀਂ ਚਮਕੌਰ ਸਾਹਿਬ ਚ ਲਾਉਣਾ ਚਾਹੁੰਦੇ ਹੋ ਕਿਹੜੀ ਫੈਕਟਰੀ ਪੇਪਰ ਮਿਲ ਜੀ ਨੇ ਨਾਲ ਤੁਸੀਂ ਨੇੜੇ țeੜੇ ਦਾ ਇਲਾਕਾ ਗਾਲ ਦੋਗੇ ਜਿਵੇਂ ਕਿ ਬਾਕੀ ਤਾਮਾਤੀ ਹੋਇਆ ਜਿਵੇਂ ਕਿ ਇੱਕ ਸੇਤੀਆਂ ਮਿਲ ਮੁਕਤਸਰ ਕੋਲੇ ਕਰ ਰਹੀ ਹੈ ਹੋਰ ਕਿੰਨੀਆਂ ਫੈਕਟਰੀਆਂ ਰੈਡ ਕੈਟਾਗਰੀ ਦੀਆਂ ਕਰ ਰੀਆਂ ਨਹੀਂ ਤੁਹਾਡੇ ਰਾਜ ਸਭਾ ਚ ਤੁਹਾਡੇ ਨਹੀਂ ਮਲਕੇ ਸਾਰੇ ਦੇਸ਼ ਦੀ ਰਾਜ ਸਭਾ ਚ ਇੱਕ ਕਮੇਟੀ ਰਿਪੋਰਟ ਪੇਸ਼ ਹੋਈ ਹੈ ਨਾ ਕਿ ਪੰਜਾਬ ਦਾ ਪਾਣੀ ਬਿਲਕੁਲ ਪੀਣ ਯੋਗ ਨਹੀਂਗਾ। ਇਸ ਰਿਪੋਰਟ ਬਾਰੇ ਕੀ ਕਹੋਗੇ ਤੁਸੀਂ? ਸਹੀ ਹੈ ਜਾਂ ਗਲਤ ਹੈ? ਜੇ ਸਹੀ ਹੈ ਤਾਂ ਫਿਰ ਦੱਸੋ ਰੈੱਡ ਕੈਟਾਗਰੀ ਦੀ ਫੈਕਟਰੀ ਕਿਉਂ ਲਾਈ ਜਾ ਰਹੀ ਹੈ? ਜਿਹਨੂੰ ਤੁਹਾਡੀ ਪਾਰਟੀ ਦੇ ਬੰਦੇ ਲਾਉਣਾ ਚਾਹੁੰਦੇ ਨੇ। ਇੱਥੇ ਸੀਮੈਂਟ ਫੈਕਟਰੀ ਲਾਉਣਾ ਚਾਹੁੰਦੇ ਸੀ ਤਲਵੰਡੀ ਅਕਲੀਆਪੁਰੇ ਮਿਸਟਰ ਜਿੰਦਲ ਤੋਂ ਡੀ ਨੇ ਨਾ ਕੀ ਕੀਤਾ ਉੱਥੇ ਪਬਲਿਕ ਹੀਅਰਿੰਗ 'ਚ ਲੋਕਲ ਲੋਕਲ ਬੰਦਿਆਂ ਨੇ ਤੁਹਾਨੂੰ ਸੁਣਾਈ ਨਹੀਂ ਦਿੰਦਾ? ਹਰ ਜਗ੍ਹਾ ਤੇ ਤੁਸੀਂ ਲੋਕਾਂ ਨੂੰ ਮਾਰਨਾ ਚਾਹੁੰਦੇ ਹੋ ਇਹਨੂੰ ਤੁਸੀਂ ਤਰੱਕੀ ਆਣੇ ਹੋ ਮੈਂ ਕਿੰਨੇ ਵਾਰੀ ਕਿ ਕਿ ਅਸੀਂ ਤੁਹਾਨੂੰ ਫੈਕਟਰੀਆਂ ਦੇ ਤੌਰ ਤੇ ਕਹਿ ਰਹੇ ਹਾਂ ਵਾਈਟ ਤੇ ਗ੍ਰੀਨ ਫੈਕਟਰੀਆਂ ਲੈ ਕੇ ਆਓ ਨਾ ਸਾਰੀ ਵਾਈਟ ਤੇ ਗ੍ਰੀਨ ਇੰਡਸਟਰੀ ਲਿਆਓ ਅਸੀਂ ਉਹਨਾਂ ਦੇ ਨਾਲ ਪਰ ਤੁਸੀਂ ਪੰਜਾਬ ਨੂੰ ਮਾਰਨ ਵਿੱਚ ਇੰਟਰਸਟਿਡ ਹੋ ਜਿਵੇਂ ਤੁਹਾਡੇ ਪਹਿਲਾਂ ਵਾਲੇ ਵੀ ਸੀ ਤੁਹਾਡੇ ਪਰਿਵਾਰ ਵਾਲੇ ਵੀ ਸੀ ਤੁਸੀਂ ਉਹ ਚਾਹੁੰਦੇ ਹੋ ਹੋਣਾ ਚਾਹੀਦਾ ਜੇ ਅਸੀਂ ਯੂਨੀਵਰਸਿਟੀ 'ਚ ਜਾ ਰਹੇ ਹਾਂ ਕਿਉਂ ਜਾ ਰਹੇ ਹਾਂ ਯੂਨੀਵਰਸਿਟੀ 'ਚ ਕਿਉਂਕਿ ਤੁਸੀਂ ਸੁਣਦੇ ਨਹੀਂਗੇ। ਔਰ ਇਹ ਗੱਲ ਪੰਜਾਬ ਗਵਰਨਮੈਂਟ ਦੀ ਯੂਨੀਵਰਸਿਟੀ ਬਾਰੇ ਮੈਂ ਡਿਟੇਲ ਬਾਤ ਚ ਕਰਦਾ ਗੱਲ। ਤੁਸੀਂ ਕਹਾ ਕਿ ਇਹ ਤਾਂ ਇਹਨਾਂ ਨੂੰ ਤਾਂ ਪੰਜਾਬ ਵੱਲ ਜਾਣਾ ਚਾਹੀਦਾ ਬੱਲਿਓ ਤੇਰੇ। ਤੁਸੀਂ ਦੱਸੂਗੇ ਸਾਨੂੰ ਕਿੱਧਰ ਜਾਣਾ ਚਾਹੀਦਾ। ਪਰ ਹਾਂ ਇਹ ਮੈਨੂੰ ਜ਼ਰੂਰ ਪਤਾ ਲੱਗ ਗਿਆ ਕਿ ਬੁੱਢੇ ਨਾਲ ਦਾ ਤਾਲੁਕ ਤਾਂ ਪੰਜਾਬ ਗਵਰਨਮੈਂਟ ਨਾਲ ਹੈ। ਪਿੰਡਾਂ ਦੀਆਂ ਫੈਕਟਰੀਆਂ ਦਾ ਤਾਲੁਕ ਵੀ ਪੰਜਾਬ ਗਵਰਨਮੈਂਟ ਨਾਲ ਜਾਂ ਪੰਜਾਬ ਪੋਲਿਊਸ਼ਨ ਬੋਰਡ ਨਾਲ ਹੈ। ਉੱਥੇ ਤੁਹਾਨੂੰ ਦਰਦ ਕਿਉਂ ਹੋ ਰਿਹਾ ਹੈ? ਕਿਉਂ ਦਰਦ ਹੋ ਰਿਹਾ ਔਰ ਪੰਜਾਬ ਪੁਲਿਸ ਨੂੰ ਯੂਨੀਵਰਸਿਟੀ ਦੇ ਵਿੱਚ ਕੁੱਟਣ ਲਈ ਪੰਜਾਬ ਵਾਲਿਆਂ ਨੇ ਭੇਜਤਾ ਉਹਨਾਂ ਨੂੰ ਥੋੜਾ ਦਰਦ ਹੋ ਰਿਹਾ ਥੋਨੂੰ ਪੰਜਾਬ ਗਵਰਨਮੈਂਟ ਦਾ ਦਰਦ ਹੋ ਰਿਹਾ ਮਤਲਬ ਦੋਨੇ ਲੁੱਟਣ ਵਾਲੇ ਜਾਂ ਕੁੱਟਣ ਵਾਲੇ ਇਕੱਠੇ ਹੋ ਰਹੇ ਹੋ ਤੁਸੀਂ ਇੱਕ ਦੂਜੇ ਦਾ ਦਰਦ ਮਹਿਸੂਸ ਕਰ ਰਹੇ ਹੋ ਪਰ ਜਦੋਂ ਬਚ ਕੇ ਨਿਕਲਣਾ ਉਹ ਦੋ ਕਹਿੰਦੇ ਜੀ ਇਹ ਤਾਂ ਪੰਜਾਬ ਗਵਰਨਮੈਂਟ ਦਾ ਕੰਮ ਹੈ ਉਹ ਕਹਿੰਨਗੇ ਜੀ ਇਹ ਕੇਂਦਰ ਗਵਰਨਮੈਂਟ ਦਾ ਕੰਮ ਹੈ ਜਦ ਕਿ ਹਰ ਰੋਜ਼ ਰਾਤ ਨੂੰ ਤੁਸੀਂ ਇਕੱਠੇ ਬੈਠੇ ਹੋ ਜਾਂ ਫੋਨਾਂ 'ਤੇ ਗੱਲ ਕਰਦੇ ਹੋ ਔਰ ਸਵੇਰ ਉੱਠ ਕੇ ਇੱਕ ਦੂਜੇ ਦੇ ਖਿਲਾਫ ਕੌਲਾਂ ਬਿਆਨ ਦੇਣ ਲੱਗ ਜਾਈਂਦੇ ਹੋ ਅਰੇ ਥੋੜਾ ਨਹੀਂ ਥੋਥੋ ਪਹਿਲੇ ਵਾਲਿਆਂ ਦਾ ਵੀ ਆਹੀ ਕੰਮ ਸੀ ਇਸੇ ਲਈ ਤਾਂ ਅਸੀਂ ਬੋਲ ਰਹੇ ਹਾਂ ਕਿ ਜਦੋਂ ਸਾਰੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਖਾਣ ਤੇ ਲੁੱਟਣ ਤੇ ਤੇ ਕੁੱਟਣ ਤੇ ਹੋ ਜਾਣ ਤਾਂ ਉਦੋਂ ਆਮ ਲੋਕ ਹੀ ਉੱਠਣਗੇ ਅਸੀਂ ਗੱਲ ਕਰਾਂਗੇ ਨਹੀਂ ਤਾਂ ਦੱਸ ਦਿਓ ਕਿ ਬੁੱਢਾ ਨਾਲਾ ਸਹੀ ਹੈ ਪਹਿਲਾਂ ਤਾਂ ਤੁਸੀਂ ਖੋਦੀ ਉਹਨੂੰ ਬੁੱਢਾ ਨਾਲਾ ਕਿਆ ਉਹ ਬੁੱਢਾ ਦਰਿਆ ਸੀ ਬੁੱਢਾ ਨਾਲਾ ਉਹਨੂੰ ਬਣਾਇਆ ਕਿਨੇ ਹੈ ਦੱਸ ਦਿਓਗੇ ਆ ਤੁਹਾਡੇ ਸੰਰਖਣ ਚ ਬਣਿਆ ਨਾ ਉਹ ਬੁੱਢਾ ਨਾਲਾ ਜਿਹੜਾ ਕਿ ਪਹਿਲੀ ਪਾਤਸ਼ਾਹੀ ਨੇ ਬੁੱਢਾ ਦਰਿਆ ਨਾਮ ਦਿੱਤਾ ਸੀ ਜਿਹਨੂੰ ਜਿੱਥੇ ਲੋਕ 80 ਦੇ ਗੇਟ ਚ ਨਹਾਉਂਦੇ ਵੀ ਹੁੰਦੇ ਸੀਗੇ ਉਹਦਾ ਹਾਲ ਤੁਸੀਂ ਕੀ ਕੀਤਾ ਇਹ ਸਭ ਤੁਹਾਡੇ ਅੱਗੇ ਪੋਲਿਟਿਸ਼ੀਨਾਂ ਦਾ ਹੀ ਕੰਮ ਹੈ ਨਾ ਤੇ ਹੁਣ ਵਾਲਿਆਂ ਦਾ ਅੱਜ ਹੁਣ ਜ਼ਰਾ ਯੂਨੀਵਰਸਿਟੀ ਦੇ ਜਿੱਥੇ ਤੁਸੀਂ ਕਿਹਾ ਪਤਾ ਨਹੀਂ ਕੌਣ ਕੌਣ ਲੋਕ ਆ ਗਏ ਜਨਾਬ ਇਹ ਉਹ ਹੀ ਲੋਕ ਨੇ ਜਿਨ੍ਹਾਂ ਦੇ ਪਿੱਛੇ ਤੁਸੀਂ ਹੱਥ ਜੋੜ ਕੇ ਤੁਰੇ ਫਿਰਦੇ ਹੋ ਅਕ੍ਰੋਸ ਦੀ ਪਾਰਟੀ ਵੋਟਾਂ ਲੈ ਲਈ ਉਹ ਇਸ ਪੰਜਾਬ ਦੇ ਵਾਸੀ ਨੇ ਤੁਸੀਂ ਕਿਹਾ ਨਾ ਬੜਾ ਇਹਨੂੰ ਇਮੋਸ਼ਨਲ ਮਸਲਾ ਹੋ ਜਾਏ ਫੇਰ ਨਹੀਂ ਪੁੱਛਿਆ ਜਾਂਦਾ ਤੇ ਫਿਰ ਕਰ ਦਿੰਦੇ ਹੱਲ ਕਿਉਂ ਨਹੀਂ ਕੀਤਾ ਹੁਣ ਤੱਕ ਤੁਸੀਂ ਤਾਂ ਸਮਝ ਲਿਆ ਸੀ 10 ਤਰੀਕ ਨੂੰ ਤੁਸੀਂ ਉਹਦਾ ਪੂਰਾ ਰੂਪ ਵੀ ਵੇਖ ਲਿਆ ਸੀ ਕਿ ਸਾਰੀ ਕਿਸਮ ਦੇ ਲੋਕ ਆਏ ਨੇ ਕਿਉਂਕਿ ਉਹ ਪੰਜਾਬ ਦੀ ਤਰੋਆ ਰਹਿ ਕਿ ਥੋਟਾ ਖੂਨ ਸਾਰਿਆਂ ਦਾ ਪੋਲਿਟਿਸ਼ੀਨਾਂ ਦਾ ਬਲੂ ਹੋ ਚੁੱਕਿਆ ਹੈ ਤੁਹਾਨੂੰ ਇਮੋਸ਼ਨ ਨਾਂ ਦੀ ਚੀਜ਼ ਹੀ ਨਹੀਂ ਤੁਹਾਡੇ ਚ ਜੇ ਹੋਵੇ ਤਾਂ ਲੋਕਾਂ ਦਾ ਇਮੋਸ਼ਨ ਵੇਖ ਕੇ ਤੁਸੀਂ ਹੁਣ ਤੱਕ ਤੁਹਾਡੇ ਕੋਈ ਦੇ ਇਲੈਕਸ਼ਨਾਂ ਦੇ ਐਲਾਨ ਹੋ ਚੁੱਕਿਆ ਹੁੰਦਾ ਸੈਨੇਟ ਦਾ ਸ਼ੈਡਿਊਲ ਅਨਾਉਂਸ ਹੋ ਚੁੱਕਿਆ ਹੁੰਦਾ ਕਿਉਂ ਨਹੀਂ ਕੀਤਾ 13 ਤਰੀਕ ਹੋ ਗਈ ਨਾ 3 ਦਿਨ ਹੋ ਗਏ ਨਾ ਕਿਉਂ ਨਹੀਂ ਕੀਤਾ ਇੰਨਾ ਕਿੰਨਾ ਕੰਮ ਹੈ ਵੀ ਸੀ ਕਹਿ ਰਹੀ ਹੈ ਆਲਰੇਡੀ ਕਮੇਟੀ ਨੂੰ ਕਿ ਅਸੀਂ ਉਹ ਡੇਟਸ ਸਾਰਾ ਸ਼ੈਡਿਊਲ ਬਣਾ ਕੇ ਭੇਜਤਾ ਕਰ ਦੇਣ ਕਿੱਡਾ ਕੌਖਾ ਕੰਮ ਹੈ ਤੇ ਸੈਕਿੰਡ 22 ਤਰੀਕ ਨੂੰ ਤੁਸੀਂ ਨੋਟੀਫਿਕੇਸ਼ਨ ਲਿਆਂਦਾ ਕਿਉਂ ਜੇ ਤੁਸੀਂ ਉਹਨੂੰ ਬਾਅਦ ਚ ਕੈਨਸਲ ਕਰ ਰਹੇ ਹੋ ਤਾਂ ਨੋਟੀਫਿਕੇਸ਼ਨ ਲਿਉਣ ਦੀ ਕੀ ਲੋੜ ਸੀ ਕਿ 5 ਤਰੀਕ ਤੋਂ ਸੈਨੇਟ ਭੰਗ ਤੇ ਸਿੱਧੀ ਇਹ ਸੈਂਟਰ ਦੇ ਥੱਲੇ ਸੈਂਟਰਲ ਯੂਨੀਵਰਸਿਟੀ ਹੋ ਜੂਗੀ ਥੋੜੀ ਉੱਥੇ ਦਾਦਾਦਾਗੀ ਚੱਲੂਗੀ ਆਪ ਦਾ ਇਹ ਸਿਲੇਬਸ ਬਣਾਉਂਗੇ ਜਬ ਬਾਕੀ ਥਾਵਾਂ ਤੇ ਜਿਹੜੀ ਹਿਸਟਰੀ ਹੋ ਹੀ ਨਹੀਂ ਉਹ ਕ੍ਰੀਏਟ ਕਰ ਰਹੇ ਹੋ ਤੁਸੀਂ ਇਹ ਕਿਉਂ ਕੋਸ਼ਿਸ਼ ਕੀਤੀ ਜਿਹੜਾ ਬੜਾ ਆਰਾਮ ਨਾਲ ਕੁਰਸੀ ਤੇ ਬਹਿ ਕੇ ਕਹਿ ਰਹੇ ਹੋ ਨਾ ਇਹ ਲੋਕ ਕਿਉਂ ਤੁਰੇ ਫਿਰਦੇ ਆ ਤਾਂ ਫਿਰ ਕੀਤਾ ਕਿਉਂ ਤੁਸੀਂ ਅਸੀਂ ਤਾਂ ਤਾਂ ਤੁਰੇ ਫਿਰਦੇ ਆ ਕਿ ਤੁਸੀਂ ਪੰਜਾਬ ਤੋਂ ਯੂਨੀਵਰਸਿਟੀ ਖੋ ਰਹੇ ਸੀ ਕਿਉਂ ਖੋ ਰਹੇ ਸੀ ਦੱਸੂਗੇ 28 ਤਰੀਕ ਦੀ ਨੋਟੀਫਿਕੇਸ਼ਨ ਦਾ ਕਾਰਨ ਕੀ ਹੈ ਤੇ ਫਿਰ 4 ਤਰੀਕ ਨੂੰ ਤੁਸੀਂ ਨੋਟੀਫਿਕੇਸ਼ਨ ਲੈ ਕੇ ਆਉਣੇ ਹੋ ਨਹੀਂ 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 ਜੀ ਰੱਦ ਤੇ ਨਾਲ ਹੀ 3-4 ਘੰਟਿਆਂ ਬਾਅਦ ਫਿਰ ਲੈ ਆਏ ਉਹਨੇ ਨੋਟੀਫਿਕੇਸ਼ਨ ਕਿ ਨਹੀਂ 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 ਇੱਕ ਹੋਰ ਨੋਟੀਫਿਕੇਸ਼ਨ ਲਈ ਜੋ 28 ਵਰਗੀ ਹੈ ਜਮਾ ਸਿਰਫ ਉਹ ਚ ਡੇਟ ਫਿਕਸ ਨਹੀਂ ਸੀ ਤੇ ਫਿਰ ਚੌਥੀ ਨੋਟੀਫਿਕੇਸ਼ਨ ਕਿ ਨਹੀਂ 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 ਰੱਦ ਜੀ ਇਹ ਚਾਰ ਨੋਟੀਫਿਕੇਸ਼ਨ ਆ ਤੁਹਾਡੀ ਸੈਂਟਰਲ ਗਵਰਨਮੈਂਟ ਨੂੰ ਹੋਰ ਕੋਈ ਕੰਮ ਨਹੀਂਗਾ ਬਸ ਆਹੀ ਕੰਮ ਹੈ ਕਿ ਸਾਜ਼ਿਸ਼ ਕਰੋ ਤਰੀਕਾ ਲੱਭੋ ਟੈਸਟ ਕਰੋ ਕਿ ਇਹਨਾਂ ਚ ਤੰੜ ਹੈ ਕਿ ਨਹੀਂ ਇਹ ਰਿਐਕਟ ਕਰਦੇ ਨੇ ਕਿ ਨਹੀਂ ਜਦੋਂ ਰਿਐਕਟ ਕੀਤਾ ਤੇ ਫਿਰ ਨੋਟੀਫਿਕੇਸ਼ਨ ਤੇ ਨੋਟੀਫਿਕੇਸ਼ਨ ਚਾਰ ਨੋਟੀਫਿਕੇਸ਼ਨ ਕਿ ਤੁਹਾਡੀ ਗਵਰਨਮੈਂਟ ਦੱਸੂਗੀ ਗਵਰਨਮੈਂਟ ਦੇ ਜੋ ਅਫੀਸਰ ਜੋ ਮੰਤਰੀ ਜੋ ਪੂਰਾ ਤੰਤਰ ਹੈ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਕਰਨਾ ਕੀ ਹੈ ਚਾਰ-ਚਾਰ ਨੋਟੀਫਿਕੇਸ਼ਨ ਆ ਤੇ ਹੁਣ ਇੰਨਾ ਚਿਰ ਕਿਉਂ ਲੱਗ ਰਿਹਾ ਮਾੜਾ ਜਿਹਾ ਮੈਂ ਤੁਹਾਨੂੰ ਦੱਸ ਦਿਆਂ ਤੁਹਾਨੂੰ ਕਾਹਦਾ ਪਤਾ ਹੋਣਾ ਇਹ ਯੂਨੀਵਰਸਿਟੀ ਪੰਜਾਬ ਦੀ ਤਰੋਅਰ ਹੈ ਪਤਾ ਕਿੰਨੇ 100 ਸਾਲ 150 ਸਾਲ ਪੁਰਾਣੀ ਹੈ ਅਪ੍ਰੋਕਸੀਮੇਟਲੀ 1882 ਦੀ ਹੈ ਇਹ ਤਰੋਅਰ ਇਸ ਲਈ ਕਹਿ ਰਿਹਾ ਮੈਂ ਇੱਥੋਂ ਦੋ ਨੋਬਲ ਪ੍ਰਾਈਜ਼ winner ਹੋਏ ਨੇ ਇੱਕ ਮਿਸਟਰ ਖੁਰਾਨਾ ਸੀ ਇੱਕ ਕੋਈ ਮੁਸਲਮ ਜੈਂਟਲਮੈਨ ਸੀਗੇ ਇੱਕ ਨੂੰ ਮੈਂ ਲੱਭਦਾ ਕੈਮਿਸਟਰੀ ਸੀਗੇ ਸ਼ਾਇਦ ਨਹੀਂ ਫਿਜ਼ਿਕਸ ਦੇ ਵਿੱਚ ਔਰ ਇੱਕ ਨੂੰ ਮੈਡੀਸਨ ਦੇ ਵਿੱਚ ਦੋ ਨੋਬਲ ਪ੍ਰਾਈਜ਼ Winner ਇੱਥੋਂ ਹੀ ਡਾਕਟਰ ਮਨਮੋਹਨ ਸਿੰਘ ਪੜ੍ਹ ਕੇ ਗਏ ਨੇ ਔਰ ਇਹ ਯੂਨੀਵਰਸਿਟੀ ਇੱਕ ਟਾਈਮ ਤੇ 2012 ਜਾਂ 13 ਜਾਂ 14 ਚ ਮੈਂ ਲੱਭਦਾ ਹੈ ਟਾਈਮਜ਼ ਵੱਲੋਂ ਵਰਲਡ ਦੀ ਇੱਕ ਬਹੁਤ ਹੀ ਕਮਾਲ ਦੀ ਹੈਗੀ ਹੈ ਮਸ਼ਹੂਰ ਜਿਹੜੀ ਹੈਗੀ ਹੈ ਕੰਪਨੀ ਕਹਿ ਲੋ ਜਾਂ ਉਹਨਾਂ ਨੇ ਰੇਟਿੰਗ 'ਚ ਇੱਕ ਨੰਬਰ ਤੇ ਕੱਢਿਆ ਸੀ ਹਿੰਦੁਸਤਾਨ ਦੀ ਏ ਯੂਨੀਵਰਸਿਟੀ ਔਰ ਵਰਲਡ ਦੀਆਂ 200 ਬਿਹਤਰੀਨ ਯੂਨੀਵਰਸਟੀਆਂ 'ਚ ਦਾ ਨਾਮ ਸੀਗਾ ਪਰ ਜਦੋਂ ਤੋਂ ਤੁਹਾਡੀ ਸਰਕਾਰ ਆਈ ਹੈ ਜਦੋਂ ਤੋਂ ਤੁਹਾਡੀ ਟੇਢੀ ਨਜ਼ਰ ਹੋਈ ਹੈ ਜਦੋਂ ਤੋਂ ਤੁਹਾਡੇ ਊਟ ਪਟਾੰਗ ਵੀ ਸੀ ਆਏ ਨੇ ਇੱਥੇ ਉਸ ਤੋਂ ਬਾਅਦ ਸਤਿਆਨਾਸ਼ ਕਰਤਾ ਤੁਸੀਂ ਹੁਣ ਪਤਾ ਨਹੀਂ 800 ਕਿ 1600 ਨੰਬਰ ਹੈ ਨਹੀਂ 600 ਤੋਂ 800 ਦੇ ਵਿੱਚ ਹੈ ਕਿਤੇ ਉਹਦੀ ਰੈਂਕਿੰਗ ਜਿਹੜੀ ਇੱਕ ਟਾਈਮ ਤੇ 200 ਤੇ ਸੀ ਤੇ ਇੰਡੀਆ ਦੀ ਨੰਬਰ 1 ਸੀਗੀ ਏ ਤੁਹਾਡੀ ਸਰਕਾਰ ਦੇ ਕੰਮ ਨਹੀਂ ਔਰ ਮੈਨੂੰ ਦੱਸੂਗੇ ਸੈਨੇਟ ਸੈਨੇਟ ਤੁਹਾਨੂੰ ਬੁਰੀ ਕਿਉਂ ਲੱਗਦੀ ਹੈ ਕਿਉਂਕਿ ਤੁਹਾਡੀ ਡिक्टेटरशिप ਨਹੀਂ ਚੱਲਣ ਦਿੰਦੀ ਜਦ ਕਿ ਸੈਨੇਟ ਇੱਕ ਅਜੀਹਾ ਪ੍ਰਬੰਧ ਹੈ ਜਿਹੜਾ ਦੇਸ਼ ਦੇ ਵਿੱਚ ਹਰ ਯੂਨੀਵਰਸਿਟੀ ਚ ਹੋਣਾ ਚਾਹੀਦਾ ਹੈ ਡੈਮੋਕਰੈਟਿਕ ਜਿਹਦੇ ਨਾਲ ਤੁਸੀਂ ਵੀ ਕਰ ਤੁਸੀਂ ਤਾਂ ਮਿਨਿਸਟਰ ਡੈਮੋਕਰੈਟਿਕ ਵੀ ਨਾਲ ਬਣੇ ਨਹੀਂ ਕਿਉਂਕਿ ਤੁਸੀਂ ਤਾਂ ਹਾਰੇ ਹੋਈ ਹੋ ਤੁਸੀਂ ਖੁਦ ਨੋਮੀਨੇਟਡ ਹੋ ਕਿਹਨਾਂ ਹੀ ਤੁਸੀਂ ਨੋਮੀਨੇਟਡ ਯੂਨੀਵਰਸਿਟੀ ਬਣਾਉਣਾ ਚਾਹੁੰਦੇ ਹੋ ਉਹਨਾਂ ਦੇ ਵੀਸੀ ਬਣਾਉਣਾ ਚਾਹੁੰਦੇ ਹੋ ਉਹਦਾ ਪ੍ਰਬੰਧਨ ਚਾਹੁੰਦੇ ਹੋ ਇਹ ਡੈਮੋਕਰੈਟਿਕ ਪ੍ਰਬੰਧਨ ਹੈ ਕਿਉਂਕਿ ਸੈਨੇਟ ਮੈਂਬਰ ਯੂਨੀਵਰਸਿਟੀ ਦੇ ਸਟੂਡੈਂਟਾਂ ਦੁਆਰਾ ਚੁਣੇ ਜਾਂਦੇ ਨੇ ਤੇ ਫਿਰ ਉਹੀ ਚਲਾਉਂਦੇ ਨੇ ਉਹਦੀ ਰეკਮੈਂਡੇਸ਼ਨ ਤੇ ਵੀਸੀ ਚਲਾਉਂਦਾ ਥੋਨੂੰ ਨਹੀਂ ਚਾਹੀਦੀ ਉਹ ਕਿਉਂਕਿ ਤੁਹਾਡੇ ਊਠ ਪਟਾਕ ਆਰਡਰਸ ਨੂੰ ਉਹ ਰੋਕ ਲੈਂਦਾ 2000 ਆਪਣਾ 20 ਦੇ ਵਿੱਚ ਜਾਂ 21 ਦੇ ਵਿੱਚ ਅਸੀਂ ਲੜੇ ਸੀ ਉਦੋਂ ਵੀ ਤੁਸੀਂ ਕੋਸ਼ਿਸ਼ ਕੀਤੀ ਸੀ ਕਿ ਸੈਨੇਟ ਦੇ ਇਲੈਕਸ਼ਨ ਨਾ ਹੋ ਅਸੀਂ ਰੌਲਾ ਪਾ ਪਾ ਕੇ ਸਟ੍ਰਾਈਕਸ ਕਰ ਕਰਕੇ ਫਿਰ ਕਰਵਾਏ ਸੀ ਤੁਹਾਡੇ ਕੋਲੋਂ ਫਿਰ 2024 ਦੇ ਸੈਨੇਟ ਭੰਗ ਹੋਈ ਹੋਈ ਹੈ ਭੰਗ ਕਹੇ ਲੋ ਜਾਉਂ ਕਹੇ ਤੁਸੀਂ ਉਹਦੀ ਟਰਮ ਪੂਰੀ ਹੋਈ ਹੈ ਕਿਉਂ ਨਹੀਂ ਇਲੈਕਸ਼ਨ ਕਰਾਇਆ 1 ਸਾਲ ਦੇ ਇੰਨੇ ਹੀ ਇਮਾਨਦਾਰ ਸੀ ਤੁਸੀਂ ਤਾਂ ਔਰ ਫਾਈਨਲੀ ਇੱਕ ਨੋਟੀਫਿਕੇਸ਼ਨ ਲੈ ਆਏ ਕਿ ਭੰਗ ਜੀ ਕਿਉਂ ਕੀਤਾ ਏ ਕੈਨ ਯੂ ਐਕਸਪਲੇਨ ਮਿਸਟਰ ਮਿਨਿਸਟਰ ਦੱਸੂंगे ਇਹਦੇ ਬਾਰੇ ਕਿ ਤੁਸੀਂ ਇਹ ਨੋਟੀਫਿਕੇਸ਼ਨ ਕਿਉਂ ਲਿਆਂਦੀ ਸੀ ਸੈਨੇਟ ਨੂੰ ਭੰਗ ਕਿਉਂ ਕਰ ਰਹੇ ਸੀ ਔਰ ਇਹ ਗੱਲ ਪੰਜਾਬ ਦੇ ਹਿੱਸੇ ਦੀ ਪੰਜਾਬ ਗਵਰਨਮੈਂਟ ਬਹੁਤ ਵਾਰੀ ਆਪ ਦਾ ਆਰਗੂਮੈਂਟ ਦੇ ਚੁੱਕੀ ਹੈ ਜਦ ਕਿ ਉਸ ਗਵਰਨਮੈਂਟਾਂ ਨਾਲ ਜਿੰਨੀਆਂ ਵੀ ਪੰਜਾਬ ਦੀਆਂ ਨੇ ਮੈਂ ਬਿਲਕੁਲ ਸਹਿਮਤ ਨਹੀਂਗਾ ਜਿਨ੍ਹਾਂ ਦਾ ਐਕਸਪੈਂਡਿਚਰ 1.50 ਹਜ਼ਾਰ ਕਰੋੜ ਹੋਵੇ ਉਹਨਾਂ ਨੂੰ 200 300 ਕਰੋੜ ਹੋਰ ਦੇਣ 'ਚ ਕੀ ਪ੍ਰੋਬਲਮ ਹੈ ਔਰ ਇਹ ਯੂਨੀਵਰਸਿਟੀ ਕੋਲੇ ਇੰਨੀ ਕਿ ਜ਼ਮੀਨ ਹੈ ਇੰਨਾ ਕਿ ਪੂਰਾ ਮਾਮਲਾ ਹੈਗਾ ਇੰਨਾ ਕਿ ਇਹਦਾ ਨਾਂ ਹੈਗਾ ਕਿ ਇਸ ਚੀਜ਼ ਨੂੰ ਪ੍ਰੋਫਿਟੇਬਲ ਵੀ ਬਣਾਇਆ ਜਾ ਸਕਦਾ ਪਰ ਮੈਂ ਇੱਕ ਗੱਲ ਹੋਰ ਕਹੂੰਗਾ ਕਿ ਜੋ ਦੁਨੀਆ ਦੇ ਵਿਦਿਅਕ ਅਦਾਰੇ ਨੇ ਉਹਨਾਂ ਨੂੰ ਯੂਨੀਵਰਸਿਟੀਆਂ ਨੂੰ ਗਵਰਨਮੈਂਟਸ ਵੱਲੋਂ ਗ੍ਰਾਂਟਸ ਮਿਲਦੀਆਂ ਨਹੀਂ ਕਿਉਂਕਿ ਇਹ ਯੂਨੀਵਰਸਿਟੀ ਜਿੰਨੀਆਂ ਥੋੜੀ ਬੰਦਿਆਂ ਦੀਆਂ ਜ਼ਿਆਦਾਤਰ ਪ੍ਰਾਈਵੇਟ ਯੂਨੀਵਰਸਿਟੀਆਂ ਨੇ ਉਹਨਾਂ ਦੇ ਮੁਕਾਬਲੇ ਪੰਜਾਬ 'ਚ ਇਹ ਨੇ ਜਿਹੜੀਆਂ 5 ਗੁਣਾ ਘੱਟ ਮਤਲਬ ਉਹਨਾਂ ਦੀ ਫੀਸਸ ਇਹਨਾਂ ਤੋਂ ਪੰਜਾਬ ਯੂਨੀਵਰਸਿਟੀ ਤੋਂ 5 ਗੁਣਾ ਜ਼ਿਆਦਾ ਹੈ ਹੋਸਟਲ ਦੀਆਂ ਜਿਹੜੀਆਂ ਫੀਸਸ ਨੇ ਉਹ ਵੀ ਜ਼ਿਆਦਾ ਨੇ ਕਿਰਾਏ ਕਹਿ ਲੋ ਜਾਂ ਤਾਂ ਇੰਨਾ ਫਰਕ ਹੈ ਉਹ ਵਿਚਾਰੇ ਗਰੀਬ ਸਟੂਡੈਂਟ ਕਿੱਥੇ ਜਾਣਗੇ ਫਿਰ वैसे तो ਤੁਸੀਂ ਆਣੇ ਸੀ ਰਿਜ਼ਰਵੇਸ਼ਨ ਦਿੰਨੇ ਆ ਤੇ ਜਦੋਂ ਇੱਥੇ ਉਹਨਾਂ ਨੂੰ ਅਕਾਮੋਡੇਟ ਕੀਤਾ ਜਾਂਦਾ ਕਿਉਂਕਿ ਘੱਟ ਫੀਸਾਂ ਨੇ ਉਹ ਦੇ ਸਕਦੇ ਨੇ ਤੁਸੀਂ ਕੀ ਚਾਹੁੰਦੇ ਹੋ ਕਿ ਤੁਹਾਡੇ ਜਿਹੜੇ ਦੋਸਤਾਂ ਦੀਆਂ ਯੂਨੀਵਰਸਿਟੀਆਂ ਨੇ ਪ੍ਰਾਈਵੇਟ ਇਹ ਬੰਦ ਹੋ ਜੇ ਜਾਂ ਇਹਦੀਆਂ ਫੀਸਿਜ਼ ਅਪ ਕਰ ਦਈਏ ਜਦੋਂ ਤੁਹਾਡੇ ਡਾਇਰੈਕਟ ਕੰਟਰੋਲ ਚਾਹੂਗਾ ਸੈਨੇਟ ਕੁਝ ਨਹੀਂ ਕਰ ਪਾਊਗਾ ਤੇ ਫਿਰ ਉਹ ਸਟੂਡੈਂਟ ਪ੍ਰਾਈਵੇਟ ਯੂਨੀਵਰਸਿਟੀਆਂ ਨੂੰ ਭੱਜ ਜਾਣ ਤਾਂ ਜੋ ਉਹਨਾਂ ਦਾ ਬਿਜ਼ਨਸ ਹੋਰ ਪਰਫੁੱਲਤ ਹੋਵੇ ਆ ਜੋ ਦਿੱਲੀ ਦੇ ਨੇੜੇ ਤੇੜੇ ਨੇ ਇਹ ਤਾਂ ਮੈਂ 5 ਗੁਣਾ ਇੰਨਾ ਦੀਆਂ ਕਹਿ ਰਿਹਾ ਜਿਹੜੇ ਆ ਜੋ ਕਹੋ ਹੋਰ ਪਤਾ ਨਹੀਂ ਕਿੰਨੀਆਂ ਯੂਨੀਵਰਸਿਟੀਆਂ ਨੇ ਦਿੱਲੀ ਦੇ ਨੇੜੇ ਉਹਨਾਂ ਦੀ ਤਾਂ 15-15 ਗੁਣਾ ਜ਼ਿਆਦਾ ਫੀਸੇਸ ਆ ਪੰਜਾਬ ਯੂਨੀਵਰਸਿਟੀ ਤੋਂ ਤੁਸੀਂ ਨਹੀਂ ਚਾਹੁੰਦੇ ਨਾ ਇਹ ਲੋਕ ਪੜਨ ਕਿਉਂਕਿ ਜੇ ਪੜਨਗੇ ਤਾਂ ਤੁਹਾਡੀਆਂ ਸਾਰੀਆਂ ਹਰਕਤਾਂ ਪੋਲਿਟਿਸ਼ੀਅਨਾਂ ਦੀਆਂ ਇਹਨਾਂ ਨੂੰ ਪਤਾ ਲੱਗਣਗੀਆਂ ਕਿ ਤੁਸੀਂ ਕਿਵੇਂ ਲੁੱਟ ਰਹੇ ਹੋ ਮੈਨੂੰ ਇਹ ਦੱਸੋ ਤੁਸੀਂ ਅਮੀਰ ਕਿਵੇਂ ਹੋ ਰਹੇ ਹੋ ਤੁਹਾਡੇ ਕੋਲੇ ਕਿਹੜੀ ਗਿੱਦੜ ਸਿੰਗੀ ਐ ਔਰ ਸਿਰਫ ਤੁਸੀਂ ਨਹੀਂ ਤੁਹਾਡੇ ਨਾਲ ਦੇ ਪੋਲਿਟਿਸ਼ੀਅਨ ਵੀ ਕਿ ਥੋਡੇ ਜਿਹਾ ਮਿਸਟਰ ਵਿਕਰਮ ਮਜੀਠੀਆ ਦੇ ਉੱਤੇ ਕੇਸ ਬਣਾਇਆ ਕਿ ਤੁਹਾਡੀ ਸਾਰਿਆਂ ਦੀ ਇਹ ਚੈਕਿੰਗ ਨਹੀਂ ਹੋਣੀ ਚਾਹੀਦੀ ਕਿ ਲੋਕ ਮਰ ਕੇ ਵੀ ਰਹੇ ਨਹੀਂ ਉਹ ਗਰੀਬ ਕਿਵੇਂ ਹੋ ਰਹੇ ਨੇ ਉਹਨਾਂ ਦੀਆਂ ਜ਼ਿੰਦਗੀਆਂ ਸੁੱਕੜ ਕੇਵੇਂ ਰਹੀਆਂ ਉਹਨਾਂ ਦੇ ਘਰ ਕਿਵੇਂ ਛੋਟੇ ਹੋ ਰਹੇ ਨੇ ਬੱਚੇ ਬਾਹਰ ਕਿਉਂ ਭਜ ਰਹੇ ਨੇ ਤੇ ਤੁਹਾਡੇ ਘਰ ਮਹਿਲਾਾਂ ਕਿਵੇਂ ਬਦਲ ਰਹੇ ਨੇ ਦੱਸੂਗੇ ਇਹਦੇ ਬਾਰੇ ਇਹ ਕਿਉਂ ਬੋਲਦੇ ਨੇ ਤੁਹਾਨੂੰ ਤਾਂ ਬੁਰਾ ਲੱਗਣਾ ਹੀ ਆ ਸੀ ਬੋਲਦੇ ਕਿਉਂ ਐ ਕਿਉਂਕਿ ਤੁਹਾਡੀਆਂ ਕਰਤੂਤਾਂ ਦੱਸਦੀਆਂ ਸਾਰਿਆਂ ਦੀਆਂ ਤੁਹਾਡੀ ਗਵਰਨਮੈਂਟਸ ਨੂੰ ਕੀ ਕਰਨਾ ਚਾਹੀਦਾ ਸੀ ਤੇ ਕੀ ਨਹੀਂ ਕੀਤਾ ਤੇ ਜੋ ਨਹੀਂ ਕੀਤਾ ਉਹਦੀ ਬਜਾਏ ਤੁਸੀਂ ਕਰ ਕੀ ਰਹੇ ਹੋ ਇਹ ਦੱਸਦੇ ਆਂ ਅਸੀਂ ਜਿਵੇਂ ਦਰਿਆਵਾਂ ਨੂੰ ਤੁਸੀਂ ਕਿ ਤੁਹਾਨੂੰ ਨਹੀਂ ਪਤਾ ਥੀम्स ਦਰਿਆ ਕਲੀਨ ਹੋ ਗਿਆ ਲੰਡਨ ਦਾ ਸਿਆਨ ਪਾਇਰਸ ਦਾ ਰਿਆਨ ਨਦੀਆ ਜਰਮਨੀ ਦੀ ਇਹ ਵੀ ਗੰਦੇ ਹੁੰਦੇ ਸੀ ਕਿਤੇ ਐ ਕਲੀਨ ਹੋ ਗਏ ਨਹੀਂ ਤੇ ਸਾਡਾ ਬੁੱਢਾ ਦਰਿਆ ਕਿਉਂ ਨਹੀਂ ਹੋ ਰਿਹਾ ਜਦੋਂ ਅਸੀਂ ਆਨੇ ਆਂ ਕੀ ਤੁਹਾਡੇ ਕੰਸਟੀਟਿਊਸ਼ਨਲ ਬਾਡੀ ਨਹੀਂ ਕਿ ਤੁਹਾਡੀ ਨੈਸ਼ਨਲ ਪੋਲੀਊਸ਼ਨ ਬੋਰਡ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਨਹੀਂ ਮੰਨਦੇ ਤੁਸੀਂ ਉਹਨਾਂ ਦਾ ਆਰਡਰ ਹੋਇਆ ਹੋਇਆ ਔਰ ਤੁਹਾਡੇ ਯਾਰਾਂ ਦੀ ਆ ਜਿਹੜੀ ਪੰਜਾਬ ਗਵਰਨਮੈਂਟ ਹੈ ਇਹ ਮੰਨ ਨਹੀਂ ਰਹੀ ਕਿ ਉਹਨੂੰ ਇੰਪਲੀਮੈਂਟ ਨਹੀਂ ਕਰ ਰਹੀਗੀ ਅਸੀਂ ਕੇਸ ਕੀਤਾ ਹੋਇਆ ਔਰ ਕੇਸ ਤੇ ਵੀ ਕਿਹਨੇ ਇੰਪਲੀਮੈਂਟ ਕਰਾਉਣਾ ਉਹ ਪੰਜਾਬ ਗਵਰਨਮੈਂਟ ਦੇ ਥੱਲੇ ਆ ਨਾ ਪੰਜਾਬ ਪੁਲਿਸ ਨਹੀਂ ਕਰਾ ਰੇ ਕੀ ਕਰ ਲੈਣਗੇ ਇਸ ਤੇ ਕੇਸ ਕਰਤਾ ਉੱਥੇ ਕੋਈ ਪੇਸ਼ ਨਹੀਂ ਹੋ ਰਿਹਾ ਇਹ ਥੋੜੀਆਂ ਰਾਧੀਆਂ ਮਿਲੀਆਂ ਪੁਕਤਾ ਨਹੀਂ ਕਿਉਂਕਿ ਜਿੰਨੀਆਂ ਫੈਕਟਰੀਆਂ ਮੈਂ ਗਣਾਈਆਂ ਜੋ ਗੰਦੇ ਕਰ ਲੈ ਤੁਹਾਨੂੰ ਦਰਦ ਪਤਾ ਕਿਉਂ ਹੋ ਰਿਹਾ ਕਿਉਂਕਿ ਪਬਲਿਕ ਹੀਅਰਿੰਗ ਲਈ ਅਸੀਂ ਉਹਨਾਂ ਲੋਕਾਂ ਨੇ ਜਦੋਂ ਸਾਡੇ ਕੋਲੇ ਆਏ ਸਾਨੂੰ ਦੱਸਿਆ ਕਿ ਸਾਡੀ ਜੀ ਆ ਫੈਕਟਰੀ ਸਾਡੇ ਪਿੰਡਾਂ ਨੂੰ ਗਾਲ ਦੂਗੀ ਸਾਨੂੰ ਦੱਸੋ ਕੀ ਕਰੀਏ ਅਸੀਂ ਉਹਨਾਂ ਨੂੰ ਗਾਈਡ ਕੀਤਾ ਅਸੀਂ ਨਾਲ ਖੜੇ ਜਾ ਕੇ ਉਹਨਾਂ ਦੀ ਅਸੀਂ ਉਹਨਾਂ ਲੋਕਾਂ ਦੀਆਂ ਜ਼ਿੰਦਗੀਆਂ ਬਚਾਈਆਂ ਤੁਹਾਨੂੰ ਬੁਰਾ ਲੱਗ ਰਿਹਾ ਕਿਉਂਕਿ ਤੁਹਾਡੇ ਦੋਸਤਾਂ ਦੀਆਂ ਫੈਕਟਰੀਆਂ ਅਸੀਂ ਉਹ ਉਹਨਾਂ ਨੇ ਲੁੱਟਣਾ ਸੀ ਉਹਨਾਂ ਨੂੰ ਇੱਥੇ ਯੂਨੀਵਰਸਿਟੀ ਚ ਵੀ ਤਾਂ ਆਹੀ ਹੈ ਨੇ ਜਾ ਰਹੇ ਸੀ ਅਸੀਂ ਬੈਠਿਆਂ ਜਾ ਕੇ ਅਸੀਂ ਖੜਾ ਕੀਤਾ پورا ਅੰਦੋਲਨ ਨਾਲ ਲੱਗੇ ਆ ਕਮੇਟੀ ਦੇ ਤੇ ਕਾਉਂਸਲ ਦੇ ਹਾਂ ਜੋ ਤੁਸੀਂ ਕਹ ਸਹੀ ਕਿਹਾ ਕਿ ਉੱਥੇ ਮੇਰੇ ਨਾਲ ਕੁਝ ਮਤਲਬ ਤੁਹਾਡੇ ਨਾਲ ਕੋਈ ਟੱਚ ਚਾਹੀਏ ਲੋਕ ਮੈਨੂੰ ਪਤਾ ਹੈ ਯੂਨੀਵਰਸਿਟੀ ਦੇ ਵੀ ਬਹੁਤ سارے ਲੋਕ ਤੁਹਾਡੇ ਟੱਚ ਇੰਦੇ ਨਹੀਂ ਸਾਨੂੰ ਪਤਾ ਉਹਦਾ ਤੁਸੀਂ ਉਹ ਆਪਦੀ ਕਰਾਮਾਤ ਸ਼ੁਰੂ ਵੀ ਕਰਤੀ ਹੈ ਡਿਵਾਈਡ ਕਰਨ ਵਾਲੀ ਤੁਹਾਡੇ ਬੰਦੇ ਉੱਥੇ ਕੰਮ ਕਰ ਰਹੇ ਨੇ ਵੀ ਨੋ ਇਟ ਉਹੀ ਤੁਸੀਂ ਉੱਥੇ ਗੱਲਾਂ ਅਖਵਾ ਰਹੇ ਹੋ ਕੁਝ ਜਿਹਦੇ ਨਾਲ ਪਾੜ ਪਾਵੇ ਜਿਦੇ ਨਾਲ ਇਹ ਅੰਦੋਲਨ ਕਿਸੇ ਹੋਰ ਪਾਸੇ ਨਿਕਲ ਜੀ ਜਿਦੇ ਨਾਲ ਤੁਹਾਡੇ ਨਾਲ ਮਿਲੇ ਹੋਏ ਲੋਕ ਅੱਗੇ ਆ ਜਾਣ ਵੀ ਨੋ दैट ਇਹੀ ਕੰਮ ਕਰਦੇ ਹੋ ਤੁਸੀਂ ਹੋਰ ਤੁਸੀਂ ਚੰਗਾ ਕੰਮ ਥੋੜੀ ਕਰਨਾ ਅੰਗਰੇਜ਼ ਛੱਡ ਕੇ ਪਾੜੋ ਤੇ ਰਾਜ ਕਰੋ ਵਾਲੀ ਨੀਤੀ ਤੁਸੀਂ ਅਪਣਾਈ ਹੋਈ ਹੈ ਨਹੀਂ ਕਰ ਰਹੇ ਤਾਂ ਦੱਸ ਦਿਓ ਮੈਨੂੰ ਇੱਕ ਗੱਲ ਦੱਸੋ ਜਦੋਂ ਤੁਸੀਂ ਇਮੋਸ਼ਨ ਵੇਖ ਲਿਆ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਇਮੋਸ਼ਨਲੀ ਜਿੱਥੇ ਆ ਜਾਂਦੇ ਲੋਕ ਉੱਥੇ ਗੱਲ ਮੰਨ ਲੈਣੀ ਚਾਹੀਦੀ ਮੰਨੇ ਕਿਉਂ ਨਹੀਂ ਹਲਤੀ ਕੇ ਡਾਈ ਪ੍ਰੋਬਲਮ ਕੀ ਸ਼ੈਡਿਊਲਡ ਵਾਈਸ ਚਾਂਸਲਰ ਨੇ ਭੇਜਿਆ ਹੋਇਆ ਔਰ ਉਹ ਵੀ ਮਨ ਲਦਾ 7 ਕੇ 8 ਤਰੀਕ ਜਦੋਂ ਮੁਲਾਕਾਤ ਹੋਈ ਸੀ ਸਾਡੀ ਕਮੇਟੀ ਵਾਲੇ ਮੈਂਬਰਾਂ ਦੀ ਬੱਚਿਆਂ ਦੀ ਤਾਂ ਤੁਸੀਂ ਇਹੀ ਐਕਸਪਲੇਨ ਕੀਤਾ ਜੀ ਤੁਹਾਡੀ ਵੀਸੀ ਨੇ ਕਿ ਭੇਜਿਆ ਹੋਇਆ ਜੀ ਇੰਨਾ ਚਿਰ ਕੀ ਲੱਗ ਰਿਹਾ ਸਾਈਨ ਕਰਨ ਤੇ ਕੀ ਪ੍ਰੋਬਲਮ ਹੈ ਕਹਿੰਦਾ ਮੈਂ ਕੋਈ ਜਵਾਬ ਤੁਹਾਡਾ ਦੇਣਾ ਨਹੀਂ ਚਾਹੁੰਦਾ ਸੀ ਪਰ ਚਲੋ ਗੱਲ ਹੋ ਗਈ ਹੁਣ ਵੀ ਮੈਂ ਤੁਹਾਨੂੰ ਆਣਾ ਹਜੇ ਵੀ ਕਰ ਦਿਓ ਔਰ ਅਸੀਂ ਕੁਝ ਹੋਰ ਨਹੀਂ ਮੰਗ ਰਹੇ ਤੁਹਾਡੇ ਕੋਲੋਂ ਅਸੀਂ ਉਹੀ ਮੰਗ ਰਹੇ ਆ ਪੁਰਾਣਾ ਸਟੇਟਸ ਹਾਂ ਉਹਦੇ ਚ ਇੱਕ ਦੋ ਗੱਲਾਂ ਜ਼ਰੂਰ ਐਡ ਕਰ ਰਹੇ ਆ ਉਹ ਵੀ ਤੁਸੀਂ ਮੰਨਣੀਆਂ ਐ ਜਾਂ ਨਹੀਂ ਮੰਨਣੀਆਂ ਉਹ ਸਾਨੂੰ ਦੱਸੋ ਅਸੀਂ ਤੁਹਾਡੇ ਨਾਲ ਬਹਿ ਜਾਾਂਗੇ ਵਾਈ ਬੀ ਯੂ ਵਾਂਟ ਦੈਟ ਅ ਰੀਗਲ ਪੰਜਾਬ ਗਵਰਨਮੈਂਟ ਦੀ ਤੁਹਾਡੇ ਤੇ ਪੰਜਾਬ ਗਵਰਨਮੈਂਟ ਚ ਕੋਈ ਫਰਕ ਨਹੀਂਗਾ ਤੁਸੀਂ ਮਿਲੇ ਜੁਲੇ ਹੋ ਵਰਨਾ ਪੰਜਾਬ ਦਾ ਪਾਣੀ 160 ਐਮਐਫ ਤੋਂ 11 ਨਾ ਰਹਿ ਜਾਂਦਾ ਤੁਸੀਂ ਰਲ ਕੇ ਪੰਜਾਬ ਨੂੰ ਕੁੱਟਿਆ ਤੇ ਲੁੱਟਿਆ ਔਰ ਅੱਜ ਇੱਕ ਨੰਬਰ ਦਾ ਸੂਬਾ ਸਭ ਤੋਂ ਪਿੱਛੇ ਆ ਗਿਆ ਫੇਲ ਸਟੇਟ ਹੁੰਦੇ ਨੇ ਨੇੜੇ ਐ ਇਹੀ ਤਾਂ ਤੁਸੀਂ ਚਾਹੁੰਦੇ ਹੋ ਇਹੀ ਤਾਂ ਚਾਹੁੰਦੇ ਹੋ ਤੁਸੀਂ ਜਿਵੇਂ ਮੈਨੂੰ ਇੱਕ ਜਣੇ ਪੁੱਛ ਰਹੇ ਸੀ ਇੱਕ ਲੀਡਰ ਕਿ ਜੀ ਪੰਜਾਬ ਯੂਨੀਵਰਸਿਟੀ ਦਾ ਤਾਂ ਐਡਾ ਬੁਰਾ ਹਾਲ ਹੈ ਕੀ ਇਹਦਾ ਸੋਲੂਸ਼ਨ ਹੈ ਇਹਦਾ ਮਤਲਬ ਇਹ ਹੈ ਕਿ ਆਪਾਂ ਕੇਂਦਰ ਨੂੰ ਦੇ ਦਈਏ ਫਿਰ ਕੱਲ ਨੂੰ ਕਹਿਣਗੇ ਜੀ ਪੰਜਾਬ ਦਾ ਬਜਟ ਪੰਜਾਬ ਤਾਂ ਆਪਦੀਆਂ ਤਨਖਾਹਾਂ ਵੀ ਨਹੀਂ ਦੇ ਪਿਆ ਰਿਹਾ ਕਿਉਂਕਿ 4.5 ਲੱਖ ਕਰੋੜ ਦਾ ਕਰਜ਼ਾ ਹੋ ਗਿਆ ਸਾਡਾ ਇਕਨੋਮੀ ਦਾ 10 ਲੱਖ ਕਰੋੜ ਹੈ ਫਿਰ ਸਟੇਟ ਦੇ ਨੇੜੇ ਐ ਫਾਈਨੈਂਸ਼ਲੀ ਐਮਰਜੈਂਸੀ ਆ ਜਾਊਗੀ ਫਿਰ ਦੇ ਦਿਓ ਗਵਰਨਮੈਂਟ ਨੂੰ ਸੈਂਟਰਲ ਗਵਰਨਮੈਂਟ ਨੂੰ ਔਰ ਸਟੇਟਸ ਜਿਹੜਾ ਸੂਬੇ ਦਾ ਉਹ ਖਤਮ ਕਰ ਦਿਓ ਸਟੇਟ ਰੂਟ ਖਤਮ ਕਰੋ ਆਹੀ ਕੰਮ ਬਿਨਾਂ ਤੁਸੀਂ ਮੈਂ ਜਾਣਦਾ ਤੁਹਾਨੂੰ ਤੁਹਾਡੇ ਵਰਗੇ ਸਾਰੇ ਜਿੰਨੇ ਤੁਹਾਨੂੰ ਮਤਲਬ ਤੁਹਾਡੇ ਵਰਗੇ ਪੋਲਿਟੀਸ਼ਨਾਂ ਨੂੰ ਤੁਸੀਂ ਪੰਜਾਬ ਨੂੰ ਮੰਗਤਾ ਬਣਾਉਣਾ ਚਾਹੁੰਦੇ ਹੋ ਤੁਸੀਂ ਪੰਜਾਬ ਦੀ ਹਾਲਤ ਹੈ ਇਹੋ ਜੀ ਕਰ ਦੇਣਾ ਚਾਹੁੰਦੇ ਹੋ ਕਿ ਪੰਜਾਬ ਵਾਲੀ ਇਹੀ ਤੁਹਾਡੀ ਪਾਲਿਸੀ ਹੈ ਨਾ ਕਿ ਜਦੋਂ ਪੰਜਾਬ ਬਰਬਾਦ ਹੋ ਗਿਆ ਫਿਰ ਸਾਨੂੰ ਕਹੂਗਾ ਤੁਸੀਂ ਆਓ ਤੁਸੀਂ ਭੁੱਲ ਗਏ ਹੋ ਕਿਉਂਕਿ ਤੁਹਾਡੇ ਚੋਂ ਪੰਜਾਬ ਵਾਲਾ ਕੰਨ ਹੈ ਨਹੀਂ ਹੁਣ ਤੁਸੀਂ ਉਧਰ ਚਲੇ ਗਏ ਹੋ ਦਿੱਲੀ ਵੱਲ ਪਹਿਲਾਂ ਵੀ ਤੁਸੀਂ ਵੋਟਾਂ ਪੰਜਾਬ ਦੀਆਂ ਲੈਂਦੇ ਸੀ ਭੁੱਤ ਦੇ ਦਿੱਲੀ ਦੇ ਹੱਕ ਵਿੱਚ ਸੀ ਜਿਹੜੀ ਜਿਹੜੀ ਜਿੱਥੋਂ ਦਾ ਖਾਈਏ ਨਾ ਉੱਥੋਂ ਦਾ ਹੋਈਦਾ ਤੁਸੀਂ ਤਾਂ ਖਾਂਦੇ ਨਹੀਂ ਵੋਟਾਂ ਵੀ ਇੱਥੋਂ ਦੀਆਂ ਲੈਂਦੇ ਰਹੇ ਹੋ ਔਰ ਅਸੀਂ ਇੱਕ ਹੈ ਕੋਈ ਸਾਡੇ ਚ ਵੰਡ ਨਹੀਂ ਗੇ ਸਾਰੇ ਪੰਜਾਬੀ ਇੱਕ ਨੇ ਔਰ ਮੈਂ ਉਹਨਾਂ ਨੂੰ ਹਮੇਸ਼ਾ ਅਸੀਂ ਲੱਗੇ ਹੋਏ ਆ ਜੋੜਨ ਤੇ ਜਿਹਦਾ ਤੁਹਾਨੂੰ ਦਰਦ ਹੁੰਦਾ ਕਿ ਜੋੜ ਕਿਉਂ ਰਹੇ ਨਹੀਂ ਆਪਦੇ ਪਾਣੀ ਦੀ ਆਪਦੇ ਹਵਾ ਦੀ ਆਪਦੀ ਐਜੂਕੇਸ਼ਨ ਦੀ ਆਪਦੇ ਮੈਡੀਕਲ ਦੀ ਆਪਦੇ 35 ਮੁੱਦਿਆਂ ਦੀ ਗੱਲ ਕਿਉਂ ਕਰਨ ਲੱਗੇ ਤੁਹਾਡੀ ਗੱਲ ਕਿਉਂ ਨਹੀਂ ਕਰਦੇ ਜਿਵੇਂ ਤੁਸੀਂ ਵੰਡਦੇ ਹੋ ਅੱਜ ਜਿਵੇਂ ਕਾਂਗਰਸ ਵਾਲੇ ਵੀ ਕਰ ਰਹੇ ਨੇ ਕਿ ਇਹਨੂੰ ਵੋਟ ਪਾਈ ਤਾਂ ਖਾਲਿਸਤਾਨ ਸਾਨੂੰ ਪਾਈ ਤਾਂ ਹਿੰਦੁਸਤਾਨ ਇਹੀ ਤੁਸੀਂ ਕਰ ਰਹੇ ਹੋ ਇਹੀ ਬਾਕੀ ਪਾਰਟੀਆਂ ਕਰ ਰਹੀਆਂ ਨੇ ਇਹੀ ਤਾਂ ਖਤਮ ਕਰਨਾ ਅਸੀਂ ਜਿਹਦਾ ਤੁਹਾਨੂੰ ਦੁੱਖ ਹੋ ਰਿਹਾ ਔਰ ਪੰਜਾਬੀ ਯੂਨੀਵਰਸਿਟੀ ਵਾਲਿਆਂ ਵੱਲੋਂ ਮੈਂ ਕਹਿੰਦੇ ਆ ਇੱਕ ਵਾਰੀ ਵੈਸੇ ਤਾਂ ਉਹ ਗੱਲਾਂ ਆਪ ਕਰ ਹੀ ਲੈਣੇ ਕਮੇਟੀ ਵਾਲੇ ਔਰ ਉਹ ਕਰ ਲੈਣਗੇ ਆਈ ਹੋਪ ਕਰ ਲੈਣਗੇ ਬੰਦੇ ਦੇ ਪੁੱਤ ਬਣ ਕੇ ਉਹ ਚੀਜ਼ ਨੂੰ ਸ਼ਡਿਊਲ ਨੂੰ ਅਨਾਉਂਸ ਕਰ ਦਿਓ ਇਹ ਪੰਜਾਬ ਦੀ ਧਰੋਆ ਰ ਹੈ ਪੰਜਾਬ ਦਾ ਦਿਲ ਹੈ ਇਹ ਜਾਣਨੀ ਦੇਣਾ ਸੀ ਔਰ ਜਿਹੜੀਆਂ ਪੰਜਾਬ ਦੀਆਂ ਚੀਜ਼ਾਂ ਤੁਸੀਂ ਖੋਈਆਂ ਹੋਈਆਂ ਬਾਕੀ ਵੀ ਜਿਹੜਾ ਸਾਡਾ ਪਾਣੀ ਵੀ ਲੈ ਗਿਓ ਸਾਡੀ ਹਰ ਰਿਸੋਰਸ ਲੈ ਗਿਓ ਔਰ ਸਾਡੀ ਡੈਮੋਗ੍ਰਾਫੀ ਚੇਂਜ ਕਰ ਰਹੇ ਹੋ ਉਹ ਅਸੀਂ ਤੁਹਾਨੂੰ ਕਰਨ ਨਹੀਂ ਦੇਣਾਗਾ ਔਰ ਇਹ ਮਸਲਾ ਕੁਸ਼ ਮੈਂ ਲੋਕਾਂ ਨੂੰ ਕਹੂੰਗਾ ਇਹ ਮੈਂ ਤੁਹਾਡੇ ਵੱਲੋਂ ਕਹਿ ਰਿਹਾ ਤੁਸੀਂ ਵੀ ਇਹਨਾਂ ਗੱਲਾਂ ਨੂੰ ਫੀਲ ਕਰੋ ਕਿਉਂ ਜੇ ਲੋਕ ਬੋਲਦੇ ਕਿਉਂ ਨਹੀਂ ਕਿਉਂਕਿ ਇਹਨਾਂ ਨੂੰ ਲੱਗਦਾ ਇਹ ਤੁਹਾਨੂੰ ਵਰਗਲਾ ਲੈਣਗੇ ਔਰ ਹੁਣ ਤੱਕ ਆਮ ਸੌਰੀ ਪਾਰਟੀ ਤੁਹਾਨੂੰ ਵਰਗ ਲਾਉਂਦੇ ਰਹੇ ਨੇ ਇਹ ਜੇ ਲੀਡਰ ਹੋ ਰਹੇ ਜਿਹਾ ਪਾਰਟੀਆਂ ਆਪਦੇ ਹੱਕ ਦੀ ਗੱਲ ਕਰੋ ਸਾਡੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪਾਉਗੀ ਇਸ ਤੋਂ ਵਧੀਆ ਧਰਤੀ ਐ ਇਸ ਤੋਂ ਵਧੀਆ ਐਟਮੋਸਫੀਅਰ ਇਸ ਤੋਂ ਵਧੀਆ ਪਾਣ ਪਾਣੀ ਦੁਨੀਆ 'ਚ ਕਿਤੇ ਨਹੀਂਗਾ ਸਿਰਫ ਸਾਡੀ ਇੱਕੋ ਖਰਾਬੀ ਐ ਸੀ ਜੰਗ ਜੂਵੀਆਂ ਸੀ ਮਿਹਨਤੀ ਵੀ ਐ ਸਾਰਾ ਕੁਝ ਐ ਸਾਡੇ 'ਚ ਸਿਰਫ ਇੱਕ ਖਰਾਬੀ ਐ ਕਿ ਅਸੀਂ ਸੋਚ ਕੇ ਮੁੱਦਿਆਂ ਦੇ ਆਧਾਰ 'ਤੇ ਵੋਟ ਨਹੀਂ ਪਾਉਂਦੇਗੇ ਉਦੋਂ ਅਸੀਂ Hindu Muslim ਹੋ ਜਾਣੇ ਆ ਸਿੱਖ ਹੋ ਜਾਣੇ ਦਲਤ ਹੋ ਜਾਣੇ ਜੱਟ ਹੋ ਜਾਣੇ ਬ੍ਰਾਹਮਣ ਸ਼ੁੱਧਰ ਹੋ ਜਾਣੇ ਉਦੋਂ ਅਸੀਂ ਪੰਜਾਬੀ ਹੋ ਕੇ ਇੱਕ ਹੋ ਕੇ ਮੁੱਧਿਆਂ ਦੇ ਆਧਾਰਤ ਵੋਟ ਨਹੀਂ ਪਾਉਂਦੇ ਪਾ ਕੇ ਵੇਖੋ ਐਜੇ ਲੀਡਰ ਵੀ ਦਫਾ ਹੋਣਗੇ ਤੇ ਪੰਜਾਬ ਫਿਰ ਤੋਂ ਇੱਕ ਨੰਬਰ ਸੂਬਾ ਹੋ ਸਕਦਾ ਹੈ ਔਰ ਸਾਰੀਆਂ ਚੀਜ਼ਾਂ ਜੋ ਸਾਡੇ